ਦੋਸਤੋ, ਭੈਣ ਆ ਮੇਰੇ ਨਾਲ ਤੇ ਭੈਣ ਨੇ ਨਵਾਂ YouTube channel ਸ਼ੁਰੂ ਕਰਿਆ ਆ ਡੈਰੀ ਫਾਰਮਿੰਗ ਦੇ ਉੱਤੇ। ਸੋ ਸਾਰੇ ਜਣੇ ਸਪੋਰਟ ਕਰੋ ਭੈਣ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਨੂੰ ਸਾਰਾ ਡੈਰੀ ਫਾਰਮਿੰਗ ਦਾ ਜੋ ਜੋ ਵੀ ਪ੍ਰੋਸੀਜਰ ਆ, ਉਹ ਸਾਰਾ ਉਸ ਚੈਨਲ ਤੇ ਦੇਖਣ ਨੂੰ ਮਿਲੂਗਾ। ਸੋ ਸਾਰੇ ਜਣੇ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਲਾਈਕ ਕਰੋ ਤੇ ਭੈਣ ਨੂੰ ਸਪੋਰਟ ਕਰੋ ਪੂਰੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਵੇਂ ਬੋਲਦੀ ਹੁੰਦੀ ਆ ਤੂੰ ਵੀਡੀਓ 'ਚ? ਗੱਲਾਂ ਬਾਤਾਂ ਮਾਰਦੀ ਆ ਵੀਡੀਓ 'ਚ ਕਿ?
ਹਾਂ, ਹਾਂ।
ਹਾਂ, ਓਕੇ। ਚਲ ਬਾਕੀ ਮੈਂ ਵੀ ਦੇਖਦਾ ਆ ਹੁਣ ਤੇ ਤੁਸੀਂ ਵੀ ਸਪੋਰਟ ਕਰੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ? ਵਧੀਆ ਜੀ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ ਵੀਡੀਓ। ਤੇ ਅੱਜ ਆਪਾਂ ਨੇ ਦੱਸਣਾ ਏ ਕਿ ਆਪਾਂ ਨੇ ਆਪਣਾ ਡੈਰੀ ਫਾਰਮ ਕਦ ਤੇ ਕਿਵੇਂ ਵਧਾਇਆ, ਵਧਾ ਰਹੇ ਹਾਂ ਅੱਗੇ ਤੇ ਅੱਗੇ। ਅਸੀਂ ਹੁਣ ਪਹਿਲਾਂ ਦੱਸੂੰਗੀ ਜੀ ਮੈਂ ਇਹ ਚਿੱਟੀ ਗਾਂ ਬਾਰੇ। ਇਹਨੂੰ ਜੀ ਸਾਡੇ ਕੋਲ 4 ਸਾਲ ਹੋ ਗਏ। ਸਭ ਤੋਂ ਪਹਿਲਾਂ ਇਹੀ ਗਾਂ ਲਈ ਸੀਗੀ ਅਸੀਂ ਨੇ। ਇਹ ਲੈ ਕੇ ਇਹ ਪਹਿਲਾਂ 1 ਮਹੀਨੇ ਦੀ ਸੂਈ ਵੀ ਸੀ। ਇਹ ਜਦ ਆਈ ਸੀ ਸਾਡੇ ਕੋਲ, ਇੱਕ ਇਹਦੇ ਨਾਲ ਬੱਚਾ ਸੀਗਾ ਜੀ ਪਹਿਲੇ ਸੂਏ ਦਾ। ਅਤੇ ਬੱਚਾ ਤਾਂ ਜੀ ਜਦੇ ਪਤਾ ਨਹੀਂ ਕੀ ਹੋਇਆ ਉਹਨੂੰ, ਬਿਮਾਰ ਹੋ ਗਿਆ, ਕਾਫੀ ਬਿਮਾਰ ਹੋ ਗਿਆ, ਠੀਕ ਵੀ ਕਰਵਾਇਆ, ਇਲਾਜ ਲੂਜ ਵੀ ਕਰਵਾਇਆ, ਪਰ ਠੀਕ ਨਹੀਂ ਹੋਇਆ, ਉਹ ਮਰ ਗਿਆ ਸੀਗਾ ਜੀ। ਫੇਰ ਇਹਨੇ ਅਗਲੇ ਸੂਏ 'ਚ ਸਾਨੂੰ ਵੱਛੀਆਂ, ਹੁਣ ਚਾਰ ਸੂਏ ਹੋ ਗਏ ਜੀ ਸਾਡੇ ਕੋਲ, ਇਹਨੇ ਵੱਛੀਆਂ ਹੀ ਦੇ ਰਹੀ ਹੈ ਰੂਟੀਨ ਆਈ ਵਾਰੇ, ਆਏ ਸਾਲ ਸੂ ਜਾਂਦੀ ਆ ਜੀ। ਔਰ ਹਰ ਵਾਰੀ ਉਹ ਇਹਦੀ ਵੱਛੀਆਂ ਜੀ ਅਸੀਂ ਵਧੀਆ ਸੀਮਨ ਲਵਾਉਂਦੇ ਹਾਂ ਇਹਦੇ, ਸੈਕਸਡ ਸੀਮਨ ਲਵਾਉਂਦੇ ਹਾਂ। ਇਹ ਵੱਛੀ ਹੁਣ ਜਿਹੜੀ ਇਹ ਵੱਛੀ ਹੈ, ਇਹ ਸਨੋਮੈਨ ਦਾ ਸੀਮਨ ਲੱਗਿਆ ਵਾ ਜੀ। ਇਹ ਉਹਦੀ ਵੱਛੀ ਹੈ ਜੀ, ਸਨੋਮੈਨ ਦੇ ਸੀਮਨ ਦੀ ਵੱਛੀ ਹੋਈ ਹੈ ਜੀ। ਜਿਹੜੀਆਂ ਪਹਿਲਾਂ ਵੱਛੀਆਂ ਸੀ ਉਹ ਸਾਨੇ, ਉਹ ਵੀ ਬਹੁਤ ਵਧੀਆ ਵੱਛੀਆਂ ਸੀਗੀਆਂ। ਉਹ ਵੀ ਅਸੀਂ ਨੇ ਸਾਰੀਆਂ ਸਾਡੇ ਰਿਸ਼ਤੇਦਾਰਾਂ ਨੂੰ ਦੇ ਤੀਆਂ, ਕੁਛ ਆਲੇ ਦੁਆਲੇ ਜਾਣ ਪਛਾਣ ਵਾਲੇ ਲੈ ਗਏ, ਕਹਿੰਦੇ ਸਾਨੂੰ ਵੀ ਦੇ ਦਿਓ। ਹੁਣ ਇਹ ਵੱਛੀ ਅਸੀਂ ਨੇ ਰੱਖੀ ਆ ਜੀ ਵੀ ਅਸੀਂ ਪਾਲਾਂਗੇ, ਚਲੋ ਅੱਗੇ ਫਾਰਮ ਵਧੀਆ ਹੋਏਗਾ, ਗਰੋਥ ਕਰੂਗੀ ਵੱਛੀ, ਵਧੀਆ ਚੱਲੂਗੀ। ਦੁੱਧ ਦੀ ਗੱਲ ਕਰੀਏ ਜੀ, ਹੁਣ ਪਹਿਲੇ ਸੂਏ ਤਾਂ ਦਿਆ ਜੀ ਇਹਨੇ 16 ਕਿੱਲੋ ਦੁੱਧ ਜੀ, ਹੁਣ ਦੇ ਰਹੀ ਹੈ ਜੀ ਇਹ 22 ਕਿੱਲੋ ਦੁੱਧ। ਦੁੱਧ ਜਾਣੀ ਕਿ ਊਂ ਵੀ ਬਹੁਤ ਸੀਲ ਹੈ, ਕੋਈ ਦਿੱਕਤ ਨਹੀਂ ਹੈਗੀ ਜੀ, ਬਹੁਤ ਵਧੀਆ ਹੋ ਰਿਹਾ। ਅਤੇ ਉਹਤੇ ਬਾਅਦ ਲਿਆਂਦੀ ਆ ਜੀ ਅਸੀਂ ਨੇ ਇਹ ਕਾਲੀ ਗਾਂ ਲਿਆਂਦੀ ਸੀ। ਇਹ ਵੀ ਬਹੁਤ ਵਧੀਆ ਰਿਹਾ ਜੀ। ਇਹਦੀਆਂ ਹੁਣ ਇਹ ਦੋ ਵੱਛੀਆਂ ਨੇ ਜੀ ਅੱਗੇ, ਜਿਹੜੀ ਇਹਦੇ ਨਾਲ ਬੈਠੀ ਇੱਕ ਵੱਛੀ ਇਹ ਹੈ ਜੀ, ਇੱਕ ਵੱਛੀ ਉਹ ਬੜੀ ਹੈ ਜੀ, ਜਿਹੜਾ ਉੱਪਰਾਂ ਬੈਠੀ ਹੈ।
ਇਹਦੇ ਵੀ ਸੀਮਨ ਵਧੀਆ ਲਵਾਏ ਹੋਏ ਆ ਜੀ। ਇਹ ਵੀ ਸੀਮਨ 40 120 ਦੀ ਹੈ ਜੀ ਇਹ ਵੱਛੀ। ਉਹ ਵੱਛੀ ਜਿਹੜੀ ਬੈਠੀ ਹੈ ਜੀ, ਉਹ ਪੈਪਰ ਸੀਮਨ ਦੀ ਹੈ ਜੀ। ਜਾਣੀ ਕਿ ਸੀਮਨ ਅਸੀਂ ਸਭ ਤੋਂ ਵਧੀਆ ਹੀ ਲਵਾਉਂਦੇ ਹਾਂ ਇਹਨਾਂ ਦੇ, ਉਹ ਕਰਦੇ ਹਾਂ ਵੀ ਬੱਚੀਆਂ ਵੀ ਸੈਕਸਡ ਸੀ, ਵੀ ਅੱਗੇ ਬੱਚੇ ਵਧੀਆ ਆਈ ਜਾਣ, ਆਪਣਾ ਜਾਵੇ। ਅਤੇ ਉਹ ਤੋਂ ਬਾਅਦ ਜੀ ਅਸੀਂ ਨੇ ਉਹ ਲਿਆਂਦੀ ਝੋਟੀ। ਪਹਿਲਾਂ ਉਹਦੀ ਮਾਂ ਝੋਟੀ ਅਸੀਂ ਨੇ ਪਹਿਲਾਂ ਖਰੀਦ ਕੇ ਲਿਆਂਦੀ, ਰਿਸ਼ਤੇਦਾਰੀ 'ਚੋਂ ਲਿਆਂਦੀ। ਅਤੇ ਜਿਹੜੀ ਉਹ ਐਂਡ 'ਚ ਝੋਟੀ ਬੈਠੀ ਹੈ ਜੀ, ਪਹਿਲਾਂ ਉਹਦੀ ਮਾਂ ਲਿਆਂਦੀ ਸੀਗੀ। ਉਹਦੀ ਮਾਂ ਨੇ ਭਲੂਣ ਕੇ ਸਾਡੇ ਕੋਲ ਜਾਣੀ ਕਿ ਹਫ਼ਤਾ ਕੁ ਰਹਿ ਗਿਆ ਸੀ, ਹਫ਼ਤੇ ਬਾਅਦ ਆ ਕੇ ਸਾਡੇ ਕੋਲ ਭਲੂਣ ਸੂਈ ਸੀ। ਉਹਨੇ ਸਾਡੇ ਕੋਲ ਜੀ 15 ਕਿੱਲੋ ਦੁੱਧ ਕਰਿਆ ਜੀ ਪਹਿਲੇ ਸੂਏ। ਫਿਰ ਉਹ ਤੋਂ ਬਾਅਦ ਜੀ ਜਦ ਇਹ ਵੱਛੀ ਇਹ ਆਪਣੀ ਕੱਟੀ ਹੋਈ ਹੈ ਜੀ, ਉਰੀ ਆ ਕੇ ਹੋਈ ਸਾਡੇ ਕੋਲ। ਇਹ ਕੱਟੀ ਹੁਣ ਭਲੂਣ ਸੂਈ ਤੀ ਜੀ, ਇਹ ਮਾਰਚ 'ਚ ਇਹਨੂੰ ਸਾਲ ਹੋ ਜਾਣਾ। ਇਹਨੇ ਵੀ ਆਪਣੇ ਕੋਲ ਦੁੱਧ 13-14 ਕਿੱਲੋ ਦੁੱਧ ਦਿਆ ਜੀ ਹੁਣ ਤੱਕ। ਹੁਣ ਵੀ ਇਹ ਗੱਭਣ ਹੈ ਜੀ, ਅੱਗੇ ਸੂਣੇ ਵਾਲੀ ਹੈ। ਇਹਨੇ ਕੱਟਾ ਦਿਆ ਸਹੀ ਦਿਆ ਤਾ ਜੀ। ਹੁਣ ਵੀ ਇਹ ਝੋਟੀਆਂ ਦੋਨੇ ਗੱਭਣ ਨੇ ਜੀ। ਅਤੇ ਇਹ ਜਿਹੜੀ ਵੱਛੀ ਹੈ ਜੀ ਆਪਣੇ 40 120 ਦੀ ਵੱਛੀ ਹੈ ਜੀ, ਇਹ ਵੀ ਆਪਣੀ ਗੱਭਣ ਹੈ ਜੀ। ਅਤੇ ਇਹ ਹੁਣ ਗੈਂ ਜੀ ਚਿੱਟੀ ਤਾਂ ਹੁਣ ਸੂ ਸੂ ਕੇ ਹੀ ਹਟੀ ਹੈ, ਮਹੀਨੇ ਦੀ ਹੋਈ ਹੈ ਜੀ ਹਾਲੇ ਤਾਂ, ਸਵਾ ਮਹੀਨੇ ਦੀ ਹੋ ਗਈ ਜੀ ਇਹ। ਅਤੇ ਇਹਦੇ ਹਾਲੇ ਸੀਮਨ ਲਵਾਇਆ ਜੀ ਕਾਲੀ ਗਾਂ ਦੇ। ਅਤੇ ਜੇ ਆਪਾਂ ਸੋਚੀਏ ਆਮਦਨ ਦਾ ਵੀ ਜਿੰਨਾ ਖਰਚਾ ਹੁੰਦਾ ਉਨੀ ਚਲੋ ਦੁੱਗਣੀ ਆਮਦਨ ਹੋ ਜਾਂਦੀ ਹੈ ਜੇ ਆਪਾਂ ਨੂੰ। ਵੀ ਇਹ ਮੰਨ ਲਓ 30,000 ਦਾ ਆਪਾਂ ਦੁੱਧ ਪਾ ਰਹੇ ਹਾਂ ਜੀ, ਤਾਂ ਆਪਾਂ ਅੱਧ ਆਪਾਂ ਨੂੰ ਬਚਦਾ ਜੀ, ਅੱਧ ਆਪਣਾ ਚਲੋ ਲਾ ਲਓ ਖਰਚਾ ਹੋ ਜਾਂਦਾ, ਦਾਣਾ ਫੱਕਾ ਜੋ ਵੀ ਪਾਉਂਦੇ ਆਪਾਂ ਡੰਗਰ ਨੂੰ, ਉਹ 'ਚ ਨਿਕਲ ਜਾਂਦਾ ਜੀ। ਮੰਨ ਲਓ 15,000 ਦਾ ਦਾਣਾ ਲਾ ਲਓ ਜੀ, ਦਾਣਾ ਫੱਕਾ, ਦਾਣਾ ਫੀਡ ਗਏ ਤਾਂ ਫੀਡ ਵੀ ਪਾਉਂਦੇ ਹਾਂ ਜੀ, ਅਤੇ 15,000 ਆਪਾਂ ਨੂੰ ਬੱਚਤ ਹੈ ਜੀ। ਇਹ ਜਿਵੇਂ ਹੁਣ ਆਪਾਂ ਕਹਿੰਦੇ ਵੀ ਵੱਧ ਐਂ ਹੈ ਜੀ। ਹੁਣ ਡੰਗਰਾਂ ਨਾਲ ਚਲੋ ਨਾਲੇ ਆਪਾਂ ਤਾਂ ਵਿਹਲੇ ਤੋਂ ਵਧੀਆ ਕੰਮ ਲੱਗੇ ਰਹਿੰਦੇ ਹਾਂ, ਵਿਹਲਾ ਨਹੀਂ ਰਹਿਣਾ ਪੈਂਦਾ। ਵਿਹਲਾ ਰਹੂਗਾ ਬੰਦਾ, ਹੋਰ ਮਨ 'ਚ ਵਿਚਾਰ ਆਈ ਜਾਂਦੇ ਅੱਗੇ ਤੋਂ ਅੱਗੇ, ਉਹ ਸੋਚੀ ਜਾਂਦਾ ਅਗਲਾ। ਅਤੇ ਨਾਲੇ ਹੁਣ ਆਪਾਂ ਇਹ ਖਰਚਾ ਆਪਣਾ ਵਧੀਆ ਨਿਕਲੀ ਜਾਂਦਾ, ਨਾਲੇ ਪਸ਼ੂਆਂ ਦਾ ਵੀ ਖਰਚਾ ਵਧੀਆ ਨਿਕਲੀ ਜਾਂਦਾ। ਚਲੋ ਦੁੱਧ ਦੇ ਸਿਰ 'ਤੇ ਵਧੀਆ ਚਲੋ ਕਮਾਈ ਹੋਈ ਜਾਂਦੀ ਹੈ ਜੀ, ਹੋਰ ਤਾਂ ਕੁਛ ਨਹੀਂ ਹੈਗਾ ਜੀ। ਜਾਂਦਾ ਜੀ, ਨਾਲੇ ਆਪਣਾ ਖਰਚ ਵਧੀਆ ਨਿਕਲੀ ਜਾਂਦਾ ਜੀ, ਘਰ ਬਾਰ ਦਾ ਸਾਰਾ, ਸੌਦੇ ਪਾਣੀ ਦਾ ਲਾ ਲਓ, ਡੰਗਰਾਂ ਦਾ ਸਾਰਾ, ਦਾਣੇ ਫੱਕੇ ਦਾ, ਸਾਰੇ ਕਾਸੇ ਦਾ ਖਰਚਾ ਵਧੀਆ ਨਿਕਲੀ ਜਾਂਦਾ ਜੀ। ਅਤੇ ਵਿਹਲੇ ਤੋਂ ਬੰਦਾ ਕੰਮ ਲੱਗਿਆ ਰਹਿੰਦਾ ਜੀ। ਇਹ ਵਧੀਆ ਮਿਹਨਤ ਹੈ ਜੀ ਹਰੇਕ ਨੂੰ। ਵੈਸੇ ਜਿਹੜਾ ਬੰਦਾ ਵਿਹਲਾ ਕੋਈ ਵੀ ਹੋਵੇ ਜੀ, ਉਹਨੂੰ ਕਰਨੀ ਚਾਹੀਦੀ ਹੈ। ਅਤੇ ਨਾਲੇ ਦੁੱਧ ਵੀ ਘਰਾਂ ਹੁਣ ਦੁੱਧ ਵੀ ਵਧੀਆ ਵਰਤ ਸਕਦਾ ਜੀ, ਆਪਣੇ ਘਰ ਦਾ ਦੁੱਧ ਹੋਊਗਾ, ਖੁੱਲ੍ਹਾ ਦੁੱਧ ਦਹੀਂ ਖਾਊਗਾ ਬੰਦਾ, ਦੇਸੀ ਘਿਓ ਵੀ ਬਣਾ ਸਕਦਾ, ਸਾਰਾ ਕੁਛ ਕਰ ਸਕਦਾ ਜੀ।
ਅਸੀਂ ਤਾਂ ਹੁਣ ਥੋੜ੍ਹੇ ਦਿਨਾਂ ਬਾਅਦ ਹੀ ਕੜਾਹੀ ਰੱਖ ਲੈਂਦੇ ਹਾਂ, ਖੋਆ ਕੱਢ ਲੈਂਦੇ ਹਾਂ, ਕਦੇ ਕਦੇ ਕੁਛ ਕਰ ਲੈਂਦੇ ਹਾਂ, ਕਦੇ ਕੁਛ ਜੀ। ਹੁਣ ਸਾਡੀ ਗਾਂ ਸੂਈ ਹੈ ਜੀ, ਅਸੀਂ ਨੇ ਤਾਂ ਆਲੇ ਦੁਆਲੇ ਵਾਲੇ ਸਾਰੇ ਰਜਾਏ ਪਏ ਸੀਗੇ ਜੀ, ਖੋਆ ਖਿਲਾ ਖਿਲਾ ਕੇ ਖੋਆ ਕੱਢ ਲਿਆ। ਰੋਜ਼ ਖੋਆ ਕੜਾਹੀ ਰੱਖ ਲਿਆ ਕਰਦੇ ਸੀ ਰੋਜ਼ ਖੋਆ। 15 ਦਿਨ ਫੁੱਲ ਖੋਆ ਖਾਇਆ ਜੀ ਅਸੀਂ ਨੇ, ਫੁੱਲ ਬਰਫੀਆਂ ਬਣਾ ਬਣਾ ਖਾਈਆਂ ਅਤੇ ਨਾਲੇ ਹੋਰਾਂ ਨੂੰ ਵੀ ਖਵਾਈਆਂ। ਐਂ ਜੀ ਜੇ ਦੁੱਧ ਵਧੀਆ ਘਰ ਦਾ ਹੋਊਗਾ, ਘਰ ਦਾ ਤਾਂ ਕਿੱਲੋ ਦੁੱਧ ਹੀ ਮਾਣ ਨਹੀਂ ਹੈਗਾ। ਹੁਣ ਮੁੱਲ ਦਾ ਦੁੱਧ ਲੈਂਦੇ ਹਾਂ ਆਪਾਂ, ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹਾ ਮਿਲਦਾ। ਆਪਾਂ ਐਂ ਵੀ ਇੱਕ ਤਾਂ ਇੱਕ ਵੱਧ ਨਹੀਂ ਰੱਖ ਸਕਦੇ, ਇੱਕ ਇੱਕ ਅੱਧਾ ਡੰਗਰ ਤਾਂ ਜ਼ਰੂਰ ਰੱਖਣਾ ਚਾਹੀਦਾ ਜੀ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਜੀ, ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਮੈਨੇ ਨਵਾਂ ਚੈਨਲ ਸ਼ੁਰੂ ਕੀਤਾ ਹੈ ਜੀ, ਇਸ ਕਰਕੇ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਧੰਨਵਾਦ ਜੀ।